ਸਤਿ ਸ਼੍ਰੀ ਅਕਾਲ ਸਾਰੇ ਜਣਿਆਂ ਨੂੰ, I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਗੁੱਡ ਮਾਰਨਿੰਗ ਕਰ ਦੋ ਨਾ ਸਾਰਿਆਂ ਨੂੰ। ਗੁੱਡ ਮਾਰਨਿੰਗ ਸਾਰੇ ਜਣਿਆਂ ਨੂੰ। ਸਾਰੇ ਜਣੇ ਠੀਕ ਹੋ ਤੁਸੀਂ? ਮੈਂ ਵੀ ਠੀਕ ਹੈ। ਕਿ ਦੱਸ ਦੇ ਕਿ ਮੈਂ ਠੀਕ ਹੈ, ਕਿ ਮੈਂ ਬਹੁਤ ਗੰਦਾ ਬੱਚਾ ਹੋਣ ਲੱਗ ਗਿਆ। ਰਾਤ ਮੈਂ ਸੁੱਤਾ ਹੀ ਨਹੀਂ ਸਾਰੀ ਰਾਤ, ਹਨਾ? ਓਏ ਅਨਾਇਤ, ਆ ਦੇਖ ਨਾ ਹੁਣ ਨਹੀਂ। ਗੁੱਡ ਮਾਰਨਿੰਗ ਇਹ ਸਾਰਿਆਂ ਨੂੰ। ਇੱਧਰ ਦੇਖ ਲਓ, ਕੱਲਾ ਹੀ ਖੇਲਦਾ, ਕੱਦੂ ਪਿਆ। ਕੀ ਪਖੰਡ ਲਾਉਂਦਾ ਸੀ? ਬੈਠਾ ਹੋਣਾ ਹੈ। ਆ ਕੀ ਹੈ? ਪਹਿਲਾਂ ਕੀ ਕਰਦਾ ਸੀ ਕਰੀ? ਉਹ ਅਨਾਇਤ ਪੁੱਤੇ, ਮੂੰਹ 'ਚ ਪਾਉਣੇ ਵਾਲੀਆਂ ਚੀਜ਼ਾਂ ਨਹੀਂ ਹੁੰਦੀਆਂ। ਤੂੰ ਮੂੰਹ 'ਚ ਪਾ ਲੈਣਾ ਹਰੇਕ ਚੀਜ਼। ਪਹਿਲਾਂ ਮੈਂ ਕਰਕੇ ਦਿਖਾ ਦੇ ਜਿਵੇਂ ਪਹਿਲਾਂ ਕਰਦਾ ਸੀ ਪਿਆ ਕੱਲਾ ਹੀ। ਪਾ ਲਾ ਮੂੰਹ 'ਚ ਹੁਣ। ਓਏ ਅਨਾਇਤ, ਇੰਨਾ ਸ਼ਾਂਤ ਹੋ ਕੇ ਇਹਨੂੰ ਦੇਖਦਾ ਤੂੰ। ਲੈ, ਪਾ ਲਾ, ਪਾ ਲਾ, ਪਾ ਲਾ ਹੁਣ। ਵਜਾ ਕੇ ਤਾਂ ਦਿਖਾ ਦੇ। ਓ ਅਨਾਇਤ, ਵਜਾਈ ਨੂੰ, ਵਜਾ ਦੇ ਪੁੱਤ। ਕੁਕੀ ਮੂੰਹ 'ਚ ਪਾਉਣਾ ਬਸ।
ਓਏ ਆਹਾ ਹਾ ਹਾ, ਇਹ ਕੁੜੀ ਦਾੜੀ ਪੱਟਦੀ ਆ। ਕਿੰਨੀ ਕੁ ਪੱਟਦੀ ਦਾੜੀ ਹੈ? ਹੈਂ, ਕਿੰਨੀ ਪੱਟਦੀ ਆਹ ਤੋ।
ਖਰਾਬ ਬਹੁਤ ਹੈ ਇਹ, ਵੀਡੀਓ ਦੇਖ ਕੇ ਆਈ ਚੁੱਪ ਹੋ ਜਾਂਦੀ ਹੈ।
ਹਾਂ, ਆਹ ਦਾੜੀ ਪੱਟ ਦੇ, ਦਾੜੀ ਪੱਟ ਦੇ। ਓਹ।
ਹਾਂ ਹਾਂ, ਹੋ ਜਾ ਬੈਠੀ, ਹੋ ਜਾਏਗੀ।
ਹੋ ਜਾ।
ਚੱਕ ਦੇਖ ਦੇਖ, ਗਰਦਨ ਦੇਖ ਲੈ। ਬੜਾ ਹੀ ਸਾਰਾ ਭਾਲਦੀ ਆ ਹੁਣ ਤਾਂ, ਹਨਾ?
ਉਹਨੇ ਤੂੰ ਸਾਲਾ ਹੈ ਕੀ ਕਰਦਾ ਤੂੰ?
ਆ ਲੋ ਜੀ, ਅੱਜ ਆਪਾਂ ਇਹ ਚ ਬਿਠਾਤੀ। ਮੈਂ ਲੱਗੀ ਸੀ ਕੰਮ ਕਰਨ, ਕੋਈ ਘਰੇ ਨਹੀਂ ਤਾਂ ਮੈਂ ਕਿਹਾ ਇਹਦੇ ਚ ਬੈਠੀ ਖੇਡੀ ਜਾਊ, ਕਿਉਂਕਿ ਹੁਣ ਬੈਠਣ ਲੱਗ ਗਈ ਪ੍ਰੋਪਰ ਤੇ ਫਿਰ ਖੇਡੀ ਜਾਂਦਾ ਇਹ ਚ ਬੈਠਾ ਇਹ। ਅਨਾਇਤ ਹੁਣ ਨਹੀਂ ਦੇਖਦੀ, ਹੁਣ ਤਾਂ ਇਹ ਚ ਮਸਤ ਹੋ ਰਹੀ ਹੈ ਇਹ। ਗੁੱਗੂ ਹੁਣ ਨਹੀਂ ਬੋਲਦੀ, ਜਿੰਨਾ ਮਰਜ਼ੀ ਬੁਲਾਈ ਜਾਓ ਇਹਨੂੰ। ਮੂੰਹ 'ਚ ਪਾਉਂਦੀ ਹੈ ਇਹ ਤਾਂ ਬਸ, ਇਹਨੂੰ ਦੇ ਦਿਓ ਇੱਕ ਚੀਜ਼, ਮੂੰਹ 'ਚ ਪਾ ਲੈਂਦੀ ਹੈ ਚੱਕ ਕੇ।
ਸਾਡਾ ਰਿਮੋਟ ਹੀ ਚੱਕ ਲੈਣੇ।
ਇਹਨੂੰ ਆਏ ਮੈਨੂੰ ਫੜਾ ਦੇ, ਫੜਾਈ ਨੂਰੀ ਨੂੰ ਬੋਲ।
ਬਾਲ ਫੜਾ, ਬਾਲ, ਬਾਲ ਫੜਨ ਨੂੰ ਕਰਦੀ ਹੈ। ਲੈ, ਆ ਕੀ ਆ ਨਾ ਇੱਧਰ ਇੱਕ ਚੀਜ਼ ਮੂੰਹ 'ਚ ਪੁੱਤ। ਕੀ ਕਰਦਾ? ਪੁੱਛ ਉਹਨੂੰ, ਕਹ ਤੂੰ ਬੱਚਾ ਹੈ? ਕਹ ਛੋਟਾ ਜਿਹਾ ਬੱਚਾ ਤੁਸੀਂ, ਐ ਪੁੱਛ।
ਮੈਥੋਂ ਚੱਲਦਾ।
ਕਹ ਮੈਂ ਤਾਂ ਅਨਾਇਤ ਨੂੰ ਖਿਡਾਉਣਾ ਕਹਿ।
ਮੇਰਾ ਯਾਦ ਬਣਾਉਣਾ।
ਹੋ ਗਿਆ। ਕੁਛ ਖਾਣ ਨੂੰ ਮਿਲਦਾ ਨਹੀਂ। ਹਾਂ, ਸਗਲੇ ਖਾ ਲਾ ਹੁਣ ਆਪਦੇ। ਓਏ ਅਨਾਇਤ, ਗੀਤ ਗਾ ਰਹੀ ਹੈ। ਉਹਨੂੰ ਗੀਤ ਗਾ ਕੇ ਸੁਣਾਉਣੀ ਆ ਤੂੰ? ਟੁੱਟੀਆਂ ਜਿਹੀਆਂ ਲੱਤਾਂ ਵਾਲਾ। ਤੇਰਾ ਫਰੈਂਡ ਤਾਂ ਟੁੱਟੀਆਂ ਜਿਹੀਆਂ ਲੱਤਾਂ ਵਾਲਾ ਅਨਾਇਤ। ਕੀ ਕਹਿੰਨੀ ਆ ਤੂੰ ਇਹਨੂੰ? ਕੀ ਕਰਦਾ ਤੂੰ ਇਹ? ਖੜਕਦੇ ਸੁਣਦੇ ਇਹਨੂੰ ਤਾਂ ਮਾਰਦੀ ਐ। ਦੇਖਦੀ ਐ। ਆ ਲੈ ਲਾ ਆਪਦਾ ਫਰੈਂਡ, ਇਹ ਨਾਲ ਖੇਡ ਲੋ। ਦੇਖ ਕੇ ਤਾਂ ਖੁਸ਼ ਹੁੰਦੀ ਐ। ਚੀਕ ਮਾਰ ਕੇ ਤਾਂ ਦਿਖਾ ਦੇ। ਚੀਕ ਮਾਰ ਦੋ। ਨੂਰ, ਮੈਂ ਧਾਰ ਕੱਢਣ ਜਾਣਾ, ਇਹਦੇ ਕੋਲ ਬੈਠੇਗਾ? ਜੇ ਰੋ ਪਈ? ਖੜਾ ਲੂੰ ਫਿਰ? ਕਿਤੇ ਉਧਰ ਨੂੰ ਭੱਜਿਆ ਮੈਂ ਮੇਰੇ ਕੋਲ ਨੂੰ, ਕੋਈ ਹੈ ਨਹੀਂ ਘਰੇ ਹੋਰ ਫਿਰ। ਤੂੰ ਇਹਨੂੰ ਦੇਖ ਲੂੰਗਾ? ਹੈਂ? ਛੱਡ ਜਾਵਾਂ ਤੇਰੇ ਕੋਲ? ਬੋਲ ਨਹੀਂ ਹੁੰਦਾ, ਬੋਲ ਨਹੀਂ ਹੁੰਦਾ। ਅਨਾਇਤ, ਬੈਠੂੰਗਾ ਵੀਰੇ ਕੋਲੇ, ਖੇਡੇਗਾ?
ਖੇਡੂ ਬਾਅਦ ਚ।
ਲੈ ਦੇਖ ਲੈ, ਦੇਖ ਲੈ, ਆਪੇ ਪਾਉਂਦੀ ਆ ਚੱਕ ਕੇ। ਕੌਣ ਹੈ ਅਨਾਇਤ? ਅੱਜ ਆਈ ਸੀ ਅਨਾਇਤ ਦੇ ਨਾਨੀ। ਅਨਾਇਤ ਨੇ ਪਹਿਲਾਂ ਪਹਿਲਾਂ ਤਾਂ ਓਪਰਾ ਜਿਹਾ ਕਰਿਆ, ਫੇਰ ਖੇਡਣ ਲੱਗੀ, ਹੈਨਾ? ਸੋਹਣੇ ਸੋਹਣੇ ਕੱਪੜੇ ਲੈ ਕੇ, ਸੋਹਣੇ ਸੋਹਣੇ ਗਿਫਟ ਲੈ ਕੇ, ਹੋਰ ਇੰਨੇ, ਹੈਨਾ? ਕੀ ਹੋਇਆ? ਨੀਚੇ ਬੈਠਣਾ? ਕੀ ਹੋਇਆ? ਆ ਲੈ ਲੋ ਐਨਕਾਂ, ਆਹ ਨਾਨੀ ਲੈ ਕੇ ਆਈ ਹੈ ਜਿਹੜੀ। ਇੰਨੇ ਸੋਹਣੇ ਸੋਹਣੇ ਗਿਫਟ ਲੈ ਕੇ ਆਇਆ ਨਾਨੀ, ਹਨਾ? ਕਿ ਤੁਹਾਨੂੰ ਸਾਰਿਆਂ ਨੂੰ ਦਿਖਾਊਂਗਾ ਮੈਂ।
ਹੁਣ ਬਸ ਮੂੰਹ ਚ ਪਾਉਣੀ ਆ ਇਹ।
ਹਰੇਕ ਚੀਜ਼ ਮੂੰਹ।
ਅਨਾਇਤ ਬੜਾ ਖੁਸ਼ ਹੋਇਆ ਏ। ਨਾਨੀ ਨਵੀਂ ਗੱਡੀ ਦੇਗੀ ਮੇਰੇ ਪੁੱਤ ਨੂੰ, ਹੈਨਾ? ਤੇਰੇ ਪੈਰ ਕਦੋਂ ਆਉਣਗੇ? ਹਲੇ ਥੋੜੇ ਜਿਹੇ ਦਿਨ ਤੱਕ ਆ ਜਾਣਗੇ, ਹੈਨਾ? ਤੂੰ ਵੀ ਮਾਰ ਪੈਰ, ਤੁਰੋ। ਲਾਈਟਾਂ ਕਿ ਨਹੀਂ ਦੇਖਦੀ ਐ? ਐਂ ਤੁਰਿਆ ਕਰੋ ਪੁੱਤ, ਦੇਖਿਆ ਐ ਐਂ ਫੜ ਕੇ, ਫੜ ਕੇ ਨਹੀਂ ਪੁੱਤ, ਤੂੰ ਆਪਣੇ ਆਪ ਤੁਰਿਆ ਕਰੀ, ਫਿਰ ਤਾਂ ਹੀ ਸਿੱਖੇਗਾ ਤੂੰ ਤੁਰਨਾ। ਅੱਜ ਆਏ ਸੀ ਅਨਾਇਤ ਦੇ ਨਾਨੀ ਔਰ ਮਾਮੂ ਨਾ, ਇੱਕ ਤਾਂ ਲੈ ਕੇ ਆਏ ਇਹਨੂੰ ਆ ਗੱਡੀ ਦਾ ਨਾਨੂ ਅਨੰਦਪੁਰ ਸਾਹਿਬ ਤੋਂ, ਹਨਾ? ਤੇ ਇੱਕ ਦੇ ਕੇ ਗਿਆ ਮੇਰੇ ਅਨਾਇਤ ਨੂੰ ਬੋਕਰ। ਬਾਕੀ ਕੱਪੜੇ ਇਹਦੇ ਆਏ ਆ ਸਾਈਪ੍ਰੈਸ ਤੋਂ, ਇਹਦੀ ਬੂਜੀ ਨੇ ਭੇਜੀਆਂ, ਐਨਕਾਂ ਭੇਜੀਆਂ ਇਹਦੀ ਬੂਜੀ ਨੇ ਬਾਹਰੋਂ। ਤੇ ਆ ਇਹਦੀ ਨਾਨੀ ਲੈ ਕੇ ਆਈ ਹੈ ਦੋ ਤਿੰਨ ਸੂਟ ਇਹਨੂੰ। ਤੇ ਆ ਇਹਦੀ ਨਾਨੀ ਨੇ ਸਾਨੂੰ ਫੋਟੋਆਂ ਕਢਾ ਕੇ ਦੇ ਕੇ ਗਏ ਆ। ਤੇ ਆ ਮੈਨੂੰ ਤੇ ਅਨਾਇਤ ਨੂੰ ਸੂਟ ਦੇ ਕੇ ਗਏ ਆ ਸੇਮ ਸੇਮ। ਤੇ ਆ ਪਿੱਲੋ ਇਹਦੀ ਬੂਜੀ ਨੇ ਭੇਜੇ ਆ ਬਾਹਰੋਂ। ਇੱਕ ਨਾਨੂ ਇਹਦਾ ਪਿਸਤੌਲ ਦੇ ਕੇ ਗਿਆ ਮੁੰਡੇ ਵਾਲੀ ਖੇਡ। ਇੱਕ ਇਹਦਾ ਨਾਨੂ ਆ ਅਨੰਦਪੁਰ ਸਾਹਿਬ ਤੋਂ ਲੈ ਕੇ ਆਇਆ ਸੀ, ਤੇ ਇੱਕ ਆਹ ਵਾਲਾ, ਤੇ ਇੱਕ ਲੈ ਕੇ ਆਇਆ ਸੀ ਇਹਦਾ ਨਾਨੂ ਥਾਲੀ ਤੇ ਥਰਮੋਸ਼, ਕਹਿੰਦਾ ਹੁਣ ਇਹ 'ਚ ਖਾਇਆ ਕਰੂਗੀ, ਹਨਾ? ਆ ਹੁੰਦਾ ਨਾਨਾ ਨਾਨੀ ਦਾ ਪਿਆਰ, ਹਨਾ ਅਨਾਇਤ? ਉਹ ਡਿੱਗ ਗਿਆ। ਤੇ ਬਾਕੀ ਇੱਕ ਲੈ ਕੇ ਆਈ ਸੀ ਆ ਮੱਠੀਆਂ, ਕਿਉਂਕਿ ਆਪਣੇ ਇੱਧਰ ਇਹ ਮਿਲਦੀਆਂ ਨਹੀਂ, ਮੈਂ ਕਿਹਾ ਸੀ ਵੀ ਲੈ ਕੇ ਆਇਓ ਖਾਣ ਨੂੰ। ਮੰਗਾਈਆਂ ਤਾਂ ਮੈਂ ਮੱਠੀਆਂ ਸੀ, ਬਟ ਆਹ ਕਟਰੀ ਦੇ ਪੈਕਟ, ਨਮਕੀਨ, ਪਾਪੜੀ ਇੱਕ ਤੇ ਪਕੌੜੀਆਂ ਉਹਦੇ ਵਾਲੀਆਂ ਲਸਣ ਵਾਲੀਆਂ, ਬਹੁਤ ਟੇਸਟੀ ਫਲੇਵਰ ਹੈ ਇਹਨਾਂ ਦਾ। ਇੰਨਾ ਕੁਛ ਦੇ ਕੇ ਗਏ ਅੱਜ ਉਹ ਆਏ ਸੀ, ਖਾਸ ਕਰਕੇ ਬੋਕਰ, ਹਨਾ? ਨਾ ਤਾਂ ਇੱਕੋ ਪਾਈ ਬੈਠੀ ਹੈ ਜਿਹੜੇ ਕੱਪੜੇ ਇਹਦੀ ਬੂਜੀ ਨੇ ਭੇਜੇ ਆ ਸਾਈਪ੍ਰੈਸ ਤੋਂ, ਸਾਰੀਆਂ ਚੀਜ਼ਾਂ ਵਿੱਚ ਇਹਦੀ ਨਾਨੀ ਲੈ ਕੇ ਆਈ ਹੈ। ਕੀ ਕਹਿਣਾ ਤੂੰ? ਕਿ ਮੈਂ ਰਾਤ ਬਹੁਤ ਹੋ ਗਿਆ ਸੀ, ਡਰ ਗਿਆ ਸੀ, ਹਨਾ? ਕਹਿਣਾ ਤਾਂ ਮੈਂ ਕਦੇ ਉਹੀ ਨਹੀਂ ਰੋਇਆ ਜਿੰਨਾ ਰਾਤ ਰੋਇਆ। ਹੁਣ ਨੀਂਦ ਵੀ ਦੁਬਾਰਾ ਆਉਂਦੀ ਹੈ। ਲਾਡੋ, ਅੱਜ ਕੌਣ ਆਇਆ ਸੀ? ਮਾਮੂ, ਨਾਨੀ, ਹਨਾ? ਕਿਉਂ ਸੁਸਤੀ ਹੋਇਆ ਬੈਠਾ ਹੈ? ਬੂਜੀ ਵਾਲੇ ਕੱਪੜੇ ਪਾ ਲਏ ਮੇਰੇ ਪੁੱਤ ਨੇ, ਬੂਜੀ ਨੇ ਭੇਜੇ ਹੈ ਨਾ ਸਾਈਪ੍ਰੈਸ ਤੋਂ। ਹੁਣ ਦੇਖਦੇ ਕੀ ਖਾਣਾ ਹੈ ਤੂੰ? ਆਹ ਪੈਰ ਖਾਣਾ ਹੈ, ਹੱਥ ਖਾਏਗਾ?
ਅਨਾਇਤ, ਕੁਝ ਖਾਣ ਨੂੰ ਨਹੀਂ ਮਿਲਦਾ ਪੁੱਤ ਤੈਨੂੰ? ਬਸ ਇਹੀ ਮਿਲਿਆ। ਟੁਆਏ ਤਾਂ ਜ਼ਿਆਦਾ ਪਸੰਦ ਬੂਜੀ ਵਾਲੇ ਹੁੰਦੇ ਆ ਨਾ, ਜਿਹੜੇ ਬੂਜੀ ਨੇ ਭੇਜੇ ਹੋਏ ਆ। ਹੂੰ ਹੂੰ ਜਿਹੜਾ ਹੁਣ ਬੂਜੀ ਨੇ ਪਿੱਲੋ ਭੇਜੇ ਆ, ਉਹ ਲੈ ਕੇ ਪਿਆ ਕਰੇਗਾ? ਦੇਖ ਦੇਖ ਦੇਖ, ਦਹੀਂ ਖਿਲਾਉਣੀ ਆ ਪੁੱਤ, ਦਹੀਂ ਖਾ ਲਈ ਤੂੰ, ਓਕੇ? ਕੁਝ ਖਾਣ ਨੂੰ ਨਹੀਂ ਮਿਲਦਾ ਪੁੱਤ ਤੈਨੂੰ?
ਅਰੇ ਖਾ।
ਗੁੱਡ ਨਾਈਟ ਕਰ ਦੇਣਾ ਸਾਰਿਆਂ ਨੂੰ, ਕਹਿ ਗੁੱਡ ਨਾਈਟ, ਬਾਏ। ਸਾਡੇ ਚੈਨਲ ਨੂੰ ਕਹਿ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਓ ਸਾਰੇ ਜਾਣੇ। ਹਾਂ, ਮੇਰੀ ਬੂਜੀ ਨੇ ਕਿਹਾ ਸੋਹਣੇ ਸੋਹਣੇ ਕੱਪੜੇ ਭੇਜਤੇ, ਹੁਣ ਅਸੀਂ ਉਹ ਪਾਇਆ ਕਰਾਂਗੇ ਰੋਜ਼ੇ। ਨਾਲੇ ਮੈਨੂੰ ਇੱਕ ਪਿੱਲੋ ਭੇਜਤਾ ਸੌਣ ਨੂੰ, ਹਨਾ? ਬਾਏ, ਗੁੱਡ ਨਾਈਟ ਕਹਿ।